ਪਿਛਲੇ ਦੋ ਦਿਨ ਕੈਨੇਡਾ ਵਾਸਤੇ ਇਤਿਹਾਸਿਕ ਦਿਨ ਸੀ। ਇਹ ਉਹ ਦਿਨ ਸੀ ਜਿਨ੍ਹਾਂ ਦੀ ਹਮੇਸ਼ਾ ਆਉਣ ਵਾਲੇ ਸਮੇਂ ਦੇ ਵਿੱਚ, ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਗੱਲਬਾਤ ਕੀਤੀ ਜਾਏਗੀ। ਇਸ ਦੋ ਦਿਨਾਂ ਦਾ ਹਵਾਲਾ ਦਿੱਤਾ ਜਾਏਗਾ। ਕਿੰਗ ਚਾਰਲਸ ਤੇ ਕੁਈਨ ਕਮਲਾ ਕੈਨੇਡਾ ਵਿੱਚ ਆਏ ਤੇ ਉਹਨਾਂ ਨੇ ਕੈਨੇਡੀਅਨ ਪਾਰਲੀਮੈਂਟ ਦੀ ਜਿਹੜੀ forty-fifth session ਹੈ, ਉਸ ਨੂੰ ਸ਼ੁਰੂ ਕਰਨਾ ਸੀ। ਹਿਸਟੋਰਿਕ ਡੇ ਹੈ ਜੀ। ਇਸ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ, ਇਸ ਤਰੀਕੇ ਹੈੱਡ ਆਫ the state ਵੱਲੋਂ ਸਪੀਚ ਦੇ ਨਾਲ ਜਿਹੜਾ ਸੈਸ਼ਨ ਹੈ, ਇਹ ਸ਼ੁਰੂ ਕੀਤਾ ਗਿਆ ਸੀ ਉੱਨੀ ਸੌ ਸਤਵੰਜਾ ਦੇ ਵਿੱਚ ਤੇ ਉੱਨੀ ਸੌ ਸਤੱਤਰ ਦੇ ਵਿੱਚ ਕੁਈਨ ਐਲਿਜ਼ਬੈਥ ਦੀ ਸੈਕੰਡ ਜਿਹੜੇ ਅਹ, ਹੈਗੇ ਨੇ, ਉਹਨਾਂ ਨੇ ਪਹਿਲੀ ਦੋ ਵਾਰੀ ਜਿਹੜਾ ਸੀ ਇਸ ਸੈਸ਼ਨ ਦਾ, ਇਸ ਸਪੀਚ ਦੇ ਨਾਲ ਸੈਸ਼ਨ ਨੂੰ ਸ਼ੁਰੂ ਕੀਤਾ ਸੀ ਤੇ ਇਸ ਵਾਰੀ ਕਿੰਗ ਚਾਰਲਸ ਦੀ ਸਪੀਚ ਦੇ ਨਾਲ ਪੰਤਾਲੀਵਾਂ ਸੈਸ਼ਨ ਆਫ ਕੈਨੇਡੀਅਨ ਪਾਰਲੀਮੈਂਟ ਉਹ ਸ਼ੁਰੂ ਹੋਇਆ। ਜੇ ਆਪਾਂ ਗੱਲ ਕਰੀਏ ਤਾਂ ਕਿੰਗ ਚਾਰਲਸ, ਆਫੀਸ਼ੀਅਲ ਟਾਈਟਲ ਉਹਨਾਂ ਦਾ ਕਿੰਗ ਆਫ ਕੈਨੇਡਾ ਹੈ। ਬੇਸ਼ੱਕ ਉਹ ਕਿੰਗ ਚਾਰਲਸ ਕੰਟਰੀ ਨੂੰ ਗਵਰਨ ਨਹੀਂ ਕਰਦੇ ਹੈਗੇ, ਪਰ ਉਹ ਫਿਗਰ ਹੈਡ ਨੇ। Mary Simon, Governor General of Canada ਨੇ ਜਿਹੜੇ, ਉਹ ਕਰਾਊਨ ਦੀ ਰਿਪਰੈਜ਼ੈਂਟੇਟਿਵ ਦੇ ਤੌਰ ਤੇ ਕੈਨੇਡਾ ਦੀ ਦੇਖ ਰੇਖ ਕਰਦੇ ਨੇ ਔਰ P M Carney, Prime Minister Mister Carney, ਉਹਨਾਂ ਨੂੰ ਪਤਾ ਸੀ ਕਿ ਅ, ਬਹੁਤ ਜ਼ਿਆਦਾ ਅੱਜ ਦੇ ਸਮੇਂ ਦੇ ਵਿੱਚ ਇਹ ਜ਼ਰੂਰੀ ਸੀ ਕਿ ਪੰਤਾਲੀਵੀਂ ਪਾਰਲੀਮੈਂਟ ਜੇ ਉਹ ਕਿੰਗ ਚਾਰਲਸ ਸ਼ੁਰੂ ਕਰਨਗੇ, ਉਹਨਾਂ ਦੀ ਸਪੀਚ ਦੇ ਨਾਲ ਸ਼ੁਰੂ ਹੋਏਗੀ, ਤਾਂ ਦੇਸ਼ ਜਿਹੜੇ ਨੇ, ਜਿਹੜੇ ਕਿ ਕੈਨੇਡਾ ਨੂੰ ਆਪਣੇ ਵਿੱਚ ਮਿਲਾਉਣ ਨੂੰ ਫਿਰਦੇ ਨੇ, ਉਹਨਾਂ ਤੱਕ ਇਹ ਮੈਸੇਜ ਜਾਏਗਾ ਕਿ ਕੈਨੇਡਾ ਇਕੱਲਾ ਨਹੀਂ ਹੈ, ਕਿਉਂਕਿ ਮਿਸਟਰ ਡੋਨਲਡ ਟਰੰਪ ਨੇ ਬਹੁਤ ਵਾਰੀ ਆਪਣੇ ਬਿਆਨਾਂ ਦੇ ਵਿੱਚ ਕਿਹਾ ਹੈਗਾ ਕਿ ਉਹ ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾਉਣਾ ਚਾਹੁੰਦੇ ਨੇ। ਕਿੰਗ ਚਾਰਲਸ ਤੇ ਮਾਰਕ ਕਾਰਨੀ ਜਿਹੜੇ ਹੈਗੇ ਨੇ ਪ੍ਰਾਈਮ ਮਿਨਿਸਟਰ, ਉਹ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। Governor of Bank of England ਦੇ ਤੌਰ ਤੇ ਸੱਤ ਸਾਲ ਮਿਸਟਰ ਕਾਰਨੀ ਨੇ ਕੰਮ ਕੀਤਾ ਹੈਗਾ, ਸੋ ਬਹੁਤ ਜਗ੍ਹਾ ਤੇ ਉਹ ਇੱਕ ਦੂਸਰੇ ਨੂੰ ਮਿਲਦੇ ਰਹੇ ਨੇ। ਔਰ ਇਸ ਵਾਰੀ ਸਪੈਸ਼ਲ ਰਿਕੁਐਸਟ ਤੇ ਕੁਈਨ ਤੇ ਕਿੰਗ ਨੂੰ ਕੈਨੇਡਾ ਵਿੱਚ ਬੁਲਾਇਆ ਗਿਆ ਸੀ। ਆਟਵਾ ਦੇ ਵਿੱਚ ਪੂਰੀ ਤਿਆਰੀ ਸੀ, ਰੈੱਡ ਕਾਰਪੇਟ ਵਿਛੇ ਹੋਏ ਸੀ ਔਰ ਬਹੁਤ ਸਾਰੇ ਲੋਕ ਆਪਣੇ ਰਾਜੇ ਨੂੰ ਤੇ ਰਾਣੀ ਨੂੰ ਵੇਖਣ ਦੇ ਲਈ ਸੜਕਾਂ ਦੇ ਉੱਪਰ ਉਤਰੇ ਹੋਏ ਸੀ। ਔਰ ਇਹ ਸਪੀਚ ਜਿਹੜੀ ਦੇਣੀ ਸੀ, ਇਹ ਥੋਰਨ ਸਪੀਚ ਹੈ। ਥੋਰਨ ਸਪੀਚ ਦੇ ਬਿਨਾ ਕੈਨੇਡਾ ਦੀ ਪਾਰਲੀਮੈਂਟ ਜਿਹੜੀ ਹੈ, ਉਹ ਖੁੱਲ ਨਹੀਂ ਸਕਦੀ, ਉਹ ਸ਼ੁਰੂ ਨਹੀਂ ਕੀਤੀ ਜਾ ਸਕਦੀ। ਉਹਦੇ ਵਿੱਚ ਡਿਸਕਸ ਕੀਤਾ ਜਾਂਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਏਗਾ, ਕਿਹੜੀ ਡਾਇਰੈਕਸ਼ਨ ਦੇ ਵਿੱਚ ਸਰਕਾਰ ਕੰਮ ਕਰੇਗੀ, ਕਿਹੜੇ ਸਾਡੇ ਗੋਲਸ ਹੋਣਗੇ। ਇਸ ਤੋਂ ਪਹਿਲਾਂ ਜਿਹੜੇ ਇੱਥੇ ਗਵਰਨਰ ਜਨਰਲ ਨੇ, ਉਹ ਸਪੀਚ ਜਾਂ ਤਾਂ ਕਰ ਦਿੰਦੇ ਨੇ, ਪਰ on the behalf of King.
ਬਟ ਹੁਣ ਇਸ ਵਾਰੀ ਪਹਿਲੀ ਵਾਰੀ ਹੋ ਰਿਹਾ ਕਿ ਕਿੰਗ ਚਾਰਲਸ ਜਿਹੜੇ ਨੇ, ਉਹਨਾਂ ਨੇ ਥ੍ਰੋਨ ਸਪੀਚ ਦਿੱਤੀ ਤੇ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਹੈਗਾ, ਇਸ ਨੂੰ ਓਪਨ ਕੀਤਾ। ਔਰ ਇਸ ਵੇਲੇ ਬਹੁਤ ਸਾਰੇ ਇੰਡੀਜੀਨਸ ਜਿਹੜੀ ਕਮਿਊਨਿਟੀਜ਼ ਹੈ, ਉਹਨਾਂ ਨੇ ਵੀ ਇਸ ਦੇ ਵਿੱਚ ਸ਼ਿਰਕਤ ਕੀਤੀ। ਜਦੋਂ ਪ੍ਰਿੰਸ ਚਾਰਲਸ ਤੇ ਕੁਈਨ ਕੈਮਲਾ ਜਿਹੜੇ ਨੇ ਕਿ ਉਹ ਪਾਰਲੀਮੈਂਟ ਦੇ ਵਿੱਚ ਪਹੁੰਚੇ, ਤਾਂ ਪਾਰਲੀਮੈਂਟ ਦੇ ਪੀਸ ਟਾਵਰ ਤੇ ਕੈਨੇਡੀਅਨ ਦੀ ਬਜਾਏ ਰਾਇਲ ਸਟੈਂਡਰਡ ਫਲੈਗ ਜਿਹੜਾ ਸੀ, ਉਹ ਲਹਿਰਾ ਰਿਹਾ ਸੀ। ਪਬਲਿਕ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਕੈਨੇਡਾ ਦੇ ਝੰਡੇ ਉਹਨਾਂ ਦੇ ਹੱਥ ਦੇ ਵਿੱਚ ਫੜੇ ਹੋਏ ਸੀ। ਮਾਊਂਟਡ ਪੁਲਿਸ ਦੀ ਐਸਕੋਰਟ ਦੇ ਵਿੱਚ ਕਿੰਗ ਤੇ ਕੁਈਨ ਨੂੰ ਓਪਨ ਟਾਪ ਕੋਚ ਦੇ ਵਿੱਚ ਜਿਹੜਾ ਹੈ ਪਾਰਲੀਮੈਂਟ ਤੱਕ ਲੈ ਕੇ ਆਇਆ ਗਿਆ ਤੇ ਬਹੁਤ ਸਾਰੇ ਲੋਕ ਉਸ ਵੇਲੇ ਉਹਨਾਂ ਨੂੰ ਦੇਖ ਕੇ ਤੇ ਕੈਨੇਡੀਅਨ ਝੰਡੇ ਜਿਹੜੇ ਨੇ ਉਹ ਫਹਿਰਾ ਰਹੇ ਸੀ। ਕਿੰਗ ਨੂੰ ਵੇਖ ਕੇ ਪਬਲਿਕ ਬੋਲ ਰਹੀ ਸੀ, "God save the King." Music performances ਤੋਂ ਬਾਅਦ ਕੈਨੇਡੀਅਨ ਪਾਰਲੀਮੈਂਟ ਦੇ ਵਿੱਚ ਜਦੋਂ ਕਿੰਗ ਤੇ ਕੁਈਨ, ਰਾਜਾ ਰਾਣੀ ਪਹੁੰਚੇ, ਉਸ ਵਕਤ ਜਿਹੜੇ former Prime Minister Mister Justin Trudeau ਤੇ ਸਟੀਫਨ ਹਾਰਪਰ ਨੂੰ ਵੀ ਉੱਥੇ ਦੇਖਿਆ ਗਿਆ ਔਰ ਸੈਨੇਟ ਬਿਲਕੁਲ ਖਚਾ ਖਚ ਭਰੀ ਹੋਈ ਸੀ। ਕਿੰਗ ਚਾਰਲਸ ਸੈਨੇਟ ਚੈਂਬਰ ਦੇ ਵਿੱਚ ਪਏ ਹੋਏ ਸਿੰਘਾਸਨ ਦੇ ਉੱਪਰ ਬੈਠੇ। ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਉਹਨਾਂ ਦੇ ਖੱਬੇ ਪਾਸੇ ਇੱਕ ਚੇਅਰ ਦੇ ਉੱਪਰ ਬੈਠੇ ਹੋਏ ਨਜ਼ਰ ਆਏ। ਕੈਨੇਡਾ ਦੇ ਰਾਜੇ ਦਾ ਕਹਿਣਾ ਸੀ ਕਿ ਕੈਨੇਡਾ ਜਿਹੜਾ ਹੈ, ਇਹਦੇ ਵਿੱਚ ਲੋਕਤੰਤਰ ਹੈ, ਕੈਨੇਡਾ ਆਜ਼ਾਦ ਹੈ ਔਰ ਇਹ ਆਜ਼ਾਦ ਹੀ ਰਹੇਗਾ। ਉਹ ਜਦੋਂ ਵੀ ਕੈਨੇਡਾ ਵਿੱਚ ਆਉਂਦੇ ਨੇ, ਉਹਨਾਂ ਨੂੰ ਬੜਾ ਚੰਗਾ ਲੱਗਦਾ ਹੈ, ਲੇਕਿਨ ਅੱਜ ਕੱਲ ਇਹ ਕ੍ਰਿਟੀਕਲ ਮੋਮੈਂਟ ਹੈ ਜਿਸ ਦੇ ਵਿੱਚੋਂ ਕਿ ਸਾਰਾ ਸਾਰੀ ਦੁਨੀਆ ਨਿਕਲ ਰਹੀ ਹੈ। ਉਹਨਾਂ ਨੇ ਕਿਹਾ ਕਿ ਗਲੋਬਲ ਟ੍ਰੇਡ ਸਿਸਟਮ ਬਦਲ ਰਹੇ ਨੇ ਤੇ ਕੈਨੇਡਾ ਦੇ ਪਾਰਟਨਰਸ ਨਾਲ ਰਿਲੇਸ਼ਨਸ਼ਿਪ ਵੀ ਇਹ ਬਦਲ ਰਹੇ ਨੇ। ਕਿੰਗ ਚਾਰਲਸ ਨੇ ਯੂਐਸ ਤੇ ਕੈਨੇਡਾ ਵਿੱਚ ਨਵੀਆਂ ਇਕਨੋਮਿਕ ਜਿਹੜੇ ਰਿਲੇਸ਼ਨਸ਼ਿਪ ਨੇ, ਉਹਨਾਂ ਦੀ ਗੱਲ ਕੀਤੀ ਕਿ ਇਹਨੂੰ ਮਿਊਚੁਅਲ ਰਿਸਪੈਕਟ ਦੇ ਨਾਲ ਦੇਖਿਆ ਜਾਣਾ ਚਾਹੀਦਾ ਹੈ। ਦੋ ਵੱਖਰੇ ਆਜ਼ਾਦ ਦੇਸ਼ਾਂ ਨੂੰ ਇੱਕ ਦੂਸਰੇ ਦੀ ਮਿਊਚੁਅਲ ਰਿਸਪੈਕਟ ਦੇ ਨਾਲ ਵੇਖਿਆ ਜਾਣਾ ਚਾਹੀਦਾ ਹੈ। ਟ੍ਰੇਡ ਵਾਰ ਚੋਂ ਕੈਨੇਡਾ ਸਰਵਾਈਵ ਹੀ ਨਹੀਂ ਕਰੇਗਾ, ਬਲਕਿ ਵਧੇਰੇ ਤਾਕਤਵਰ ਹੋ ਕੇ ਨਿਕਲੇਗਾ। ਭਾਸ਼ਣ ਦੇ ਵਿੱਚ ਬੇਸਿਕਲੀ ਇੱਕ ਰਾਜੇ ਦੇ ਵੱਲੋਂ ਪ੍ਰਜਾ ਨੂੰ ਤੇ ਉਸ ਦੇਸ਼ ਨੂੰ ਕਿਹਾ ਗਿਆ ਹੈ ਕਿ ਅਸੀਂ ਤੁਹਾਨੂੰ ਪ੍ਰੋਟੈਕਟ ਕਰਾਂਗੇ। ਅਸੀਂ ਕਿਸੇ ਹੋਰ ਦੇਸ਼ ਨੇ ਜੇ ਤੁਹਾਡੇ ਤੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਸ ਨੂੰ ਤੁਹਾਡੇ ਤੋਂ ਫ੍ਰੀ ਕਰਨ ਦਾ ਇੱਕ ਪ੍ਰੋਮਿਸ ਜਿਹੜਾ ਹੈ, ਇੱਕ ਵਚਨਬੱਧਤਾ ਉਹਦੇ ਵਿੱਚ ਨਜ਼ਰ ਆਈ ਹੈ। ਉਹਨਾਂ ਦੇ ਵਰਡ ਸੀ ਜੀ, "The true North is needed, strong and free." Canadian Prime Minister Mister Mark Carney ਨੇ ਰਾਜਾ ਤੇ ਰਾਣੀ ਦੀ ਇਸ ਵਿਜ਼ਿਟ ਨੂੰ ਇੱਕ ਸਕਸੈਸਫੁਲ ਵਿਜ਼ਿਟ ਦੱਸਿਆ। ਜੋ ਮੈਸੇਜ ਅਸੀਂ ਦੁਨੀਆ ਨੂੰ ਦੇਣਾ ਚਾਹੁੰਦੇ ਸੀ, ਉਹ ਮੈਸੇਜ ਦੁਨੀਆ ਤੱਕ ਪਹੁੰਚ ਗਿਆ ਹੋਵੇਗਾ।